ਇਕਨਾ ਅੱਜ ਕਰੀਬ 7:22 ਵਜੇ ਸਾਡੇ ਜਿਹੜਾ ਕੰਟਰੋਲ ਰੂਮ ਫਤਿਹਗੜ੍ਹ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ ਅੰਮਾਲੇ ਸਹਿਰਸਾ ਬਿਹਾਰ ਵੱਲ ਜਾਣਾ ਸੀ ਤੇ ਜਦੋਂ ਇਹ ਸਰਹਿੰਜ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸਐਚਓ ਜੀਆਰਪੀ ਡੀਐਸਪੀ ਜੀਆਰਪੀ ਐਸ ਐਚਓ ਸਰਿੰਦ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਂਡ ਐਸ ਪੀ ਪੀ ਵੀ ਆਈ ਸਾਰੀ ਟੀਮ ਫੋਰ ਸਮੇਤ ਇੱਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਏਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਏਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਨੂੰ ਵਰਨਿੰਜਰੀ ਸਾਈਆ ਸੀਗੇ ਉਹਨਾਂ ਨੂੰ ਸਿਵਰ ਹਸਪੀਟਲ ਫਤੇਗੜ ਸਾਹਿ ਜਿਹੜੀ ਆਗ ਬੁਝਾਨ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗਿਆ ਹੋ ਗਿਆ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਹੁਣ ਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਹਜੇ ਜਿਹੜਾ ਪ੍ਰਾਈਮਰੀ ਫੇਸ ਹੀ ਕੌਜ਼ ਆਫ ਫਾਇਰ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਜੋ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜ਼ੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੁਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ